ਪਰ ਅੱਜ ਇਹ ਹਾਸੋਹੀਣੀ ਗੱਲ ਹੋ ਗਈ ਹੈ ਕਿ ਜਿਸ ਅਕਾਲ ਤਖਤ ਸਾਹਿਬ ਦਾ ਜਥੇਦਾਰ, ਜਿਹੜਾ ਤਖਤ ਜਥੇਬੰਦੀਆਂ ਦੇ ਜਥੇਦਾਰਾਂ ਦੀ ਔਰ ਡੇਰੇਦਾਰਾਂ ਦੀ, ਸੰਤਾਂ ਦੀ, ਮਹੰਤਾਂ ਦੀ ਚੋਣ ਕਰਦਾ ਸੀ ਕਿ ਇਹ ਸਹੀ ਆ, ਇਹ ਸੇਵਾ ਸੰਭਾਲ ਕਰੇਗਾ, ਇਹ ਇਸ ਜਥੇਬੰਦੀ ਦਾ ਮੁਖੀ ਆ, ਇਹ ਟਕਸਾਲ ਦਾ ਮੁਖੀ ਆ, ਇਹ ਆ ਸੰਪਰਦਾ ਦਾ ਮੁਖੀ ਆ।
ਹੂੰ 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 ਹੂੰ
ਅੱਜ ਉਹੀ ਸਾਰੀਆਂ ਸੰਪਰਦਾਵਾਂ ਰਲ ਕੇ ਇੱਕ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁਖੀ ਨੂੰ ਚੈਲੰਜ ਕਰ ਰਹੀਆਂ।
ਹੂੰ
ਸਮੇਂ ਦੀਆਂ ਸਰਕਾਰਾਂ, ਸਮੇਂ ਦੀਆਂ ਹਕੂਮਤਾਂ ਔਰ ਜਿਹੜੀ ਸਿੱਖ ਵਿਰੋਧੀ ਤਾਕਤਾਂ, ਉਹਨਾਂ ਦੀ ਨਜ਼ਰ ਹੁੰਦੀ ਸੀ ਕਿ ਛੇ ਜੂਨ ਨੂੰ ਘੱਲੂਘਾਰੇ ਵਾਲੇ ਦਿਨ ਸਿੱਖਾਂ ਵਿੱਚ ਆਪਸੀ ਦੁਫਾੜ ਪਵੇ ਔਰ ਆਪਸੀ ਲੜ ਲੜਨ ਤੇ ਮਰਨ।
ਬਿਲਕੁਲ ਹੂੰ ਜੀ, ਹੂੰ ਹੂੰ
ਔਰ ਮੈਂ ਇਹ ਸੋਚਦਾ ਕਿ ਸ਼ਾਇਦ ਕਿਤੇ ਨਾ ਕਿਤੇ ਟੈਲੀ ਏਜੰਸੀਆਂ, ਸਿੱਖ ਵਿਰੋਧੀ ਤਾਕਤਾਂ ਇਹਦੇ ਵਿੱਚ ਕਾਮਯਾਬ ਹੋ ਰਹੀਆਂ। ਪਹਿਲਾਂ ਲੋਕਾਂ ਨੇ ਸਿੱਖਾਂ ਕੋਲ ਸਿੱਖਣਾ ਕਿ ਸਿੱਖਾਂ ਦੀ ਪੰਗ, ਸਾਡੇ ਵੱਲ ਵੇਖ ਕੇ ਲੋਕ ਲੰਗਰ ਲਾਉਣ ਲੱਗੇ, ਸਾਡੇ ਵੱਲ ਵੇਖ ਕੇ ਲੋਕ ਮਰਿਆਦਾ ਕਾਇਮ ਰੱਖਣ ਲੱਗੇ, ਹਨਾ।
ਬਿਲਕੁਲ ਜੀ ਹੂੰ ਜੀ ਬਿਲਕੁਲ ਜੀ
ਤੇ ਅੱਜ ਸਾਡੇ ਵੱਲ ਲੋਕ ਵੇਖ ਕੇ ਹੱਸਣਗੇ ਨਹੀਂ ਵੀ ਇਹ ਆਪਣੇ ਧਾਰਮਿਕ ਸਥਾਨਾਂ ਤੇ ਲੜਦੇ ਆ।
ਬਿਲਕੁਲ ਜੀ।
ਬਸ ਇਹੀ ਗੱਲਾਂ ਕਿ ਉਹ ਮੇਰੀ ਨਹੀਂ ਚੱਲੀ, ਉਹਦੀ ਨਹੀਂ ਚੱਲੀ। ਪਹਿਲਾਂ ਉਹ ਜੋ ਹੁਕਮ ਆਇਆ ਨਾ ਸੱਤ ਵਜੇ ਨਹੀਂ, ਅਸੀਂ ਜਾ ਕੇ ਪੱਗਾਂ ਵੀ ਉਹਨਾਂ ਦੇ ਕਹਿਣ ਤੇ ਖੜਦੇ ਰਹੇ, ਜਾਂਦੇ ਵੀ ਉਹਨਾਂ ਦੇ ਕਹਿਣ ਤੇ ਰਹੇ, ਕਿਸੇ ਦੇ ਵਰਖਲਾਫੀ ਵੀ ਉਹਨਾਂ ਦੇ ਕਹਿਣ ਤੇ ਕਰਦੇ ਰਹੇ, ਹਨਾ, ਸਭ ਕੁਝ ਉਹਨਾਂ ਦੇ ਕਹਿਣ ਤੇ ਕਰਦੇ ਰਹੇ।
ਹਾਂ ਹੂੰ ਹੂੰ
ਤੇ ਜੇ ਅੱਜ ਉਹ ਪਰਿਵਾਰ ਆ, ਭਾਵੇਂ ਪਰਿਵਾਰ ਨੇ ਬਣਾਇਆ, ਅੱਜ ਉਹਨੇ ਪਹਿਲਾਂ ਵੀ ਉਹੀ ਕਰਦੇ ਤੇ ਅੱਜ ਵੀ ਉਹਨਾਂ ਨੇ ਕੀਤੀ, ਇਹ 'ਚ ਕੋਈ ਦੋ ਰਾਏ ਤਾਂ ਹੈ ਹੀ ਨਹੀਂ।
ਹੂੰ
ਆਪਣੇ ਧਾਰਮਿਕ ਸਥਾਨਾਂ ਨੂੰ ਢਾਹ ਲਾ ਰਹੇ ਆ ਤੇ ਤੂੰ ਦੇ ਕੇ ਵੇਖ ਸੰਦੇਸ਼, ਅਸੀਂ ਤੈਨੂੰ ਰੋਕਾਂਗੇ।
ਹੂੰ ਹੂੰ ਹੂੰ
ਤੇ ਜਦੋਂ ਰੋਕਣਾ, ਆਪਸੀ ਟਕਰਾਅ ਹੋਣਾ, ਭਰਾ ਮਾਰੂ ਜੰਗ ਹੋਊਗੀ।
ਹੂੰ ਬਿਲਕੁਲ ਜੀ
ਜਦੋਂ ਭਰਾ ਮਾਰੂ ਜੰਗ ਹੋਈ ਤੇ ਜਿਹੜੇ ਚਾਹੁੰਦੇ ਆ ਕਿ ਸਿੱਖ ਨਸਲ ਕੁਸ਼ੀ ਹੋਵੇ, ਤੇ ਉਹਨਾਂ ਦੀ ਉਸ ਦਿਨ ਤਾੜੀਆਂ ਵੱਜਣਗੀਆਂ ਕਿ ਜਿਹੜੇ ਅਸੀਂ ਚਾਹੁੰ ਜਿਹੜੇ ਸਾਡੇ ਕੋਲ ਨਹੀਂ ਮਰੇ, ਉਹ ਅਸੀਂ ਆਪਸੀ ਲੜਾ ਲੜਾ ਕੇ ਮਾਰ।
ਹੂੰ ਹੂੰ ਤੁਹਾਨੂੰ ਲੱਗ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਨੂੰ ਪਤਾ ਸੀ, ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ। ਇੱਕ ਮੁੱਦਾ ਸੋਸ਼ਲ ਮੀਡੀਆ ਤੇ ਬੜਾ ਹੀ ਗਰਮਾਇਆ ਹੋਇਆ ਹੈ। ਛੇ ਜੂਨ, ਆਪਾਂ ਜੂਨ ਦਾ ਮਹੀਨਾ ਤੁਹਾਨੂੰ ਪਤਾ ਹੈ, ਜੂਨ ਉੱਨੀ ਸੌ ਚੁਰਾਸੀ ਕਿਸੇ ਨੂੰ ਭੁੱਲੀ ਨਹੀਂ, ਨਾ ਹੀ ਭੁਲਾਈ ਜਾ ਸਕਦੀ। ਔਰ ਛੇ ਜੂਨ ਨੂੰ ਅਕਾਲ ਤਖਤ ਦਾ ਜਥੇਦਾਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹਮੇਸ਼ਾ ਕੌਮ ਨੂੰ ਇੱਕ ਸੰਦੇਸ਼ ਦਿੰਦਾ ਹੈ। ਪਰ ਇਸ ਵਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਬੜਾ ਵਿਰੋਧ ਹੋ ਰਿਹਾ। ਟਕਸਾਲ ਮੁਖੀ ਬਾਬਾ ਧੁੰਮਾ ਜੀ ਨੇ ਬਿਆਨ ਦਿੱਤਾ ਵੀ ਜੇ ਉਹਨਾਂ ਨੇ ਫਸੀਲ ਤੋਂ ਕੌਮ ਨੂੰ ਸੰਦੇਸ਼ ਦਿੱਤਾ ਤੇ ਅਸੀਂ ਵਿਰੋਧ ਕਰਾਂਗੇ। ਹਾਲਾਂਕਿ ਉਸ ਤੋਂ ਬਾਅਦ ਬਾਬਾ ਰਾਮ ਸਿੰਘ ਜੀ ਸੰਗਰਾਵਾਂ ਵਾਲਿਆਂ ਨੇ ਵੀ ਉਹ ਬਿਆਨ ਆਪਣਾ ਦਿੱਤਾ। ਕੱਲ ਜਨਰਲ ਸ਼ਬੇਗ ਸਿੰਘ ਦੇ ਭਰਾਤਾ ਉਹਨਾਂ ਨੇ ਵੀ ਬੜੇ ਖੁਲਾਸੇ ਕੀਤੇ ਨੇ ਵੀ ਜੇ ਗੜਗੱਜ ਸਿੰਘ ਦੀ ਚੋਣ ਤੇ ਤੁਸੀਂ ਸਵਾਲ ਉਠਾਉਂਦੇ, ਤੁਹਾਡੀ ਚੋਣ ਕਿਸ ਤਰੀਕੇ ਦੀ ਹੋਈ ਹੈ। ਇਹ ਸਾਰੇ ਮੁੱਦੇ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਤਰਨਾ ਦਲ ਮੁਖੀ ਅਨੰਦਪੁਰ ਦੇ ਬਾਬਾ ਦਿਲ ਦਿਲਪ੍ਰੀਤ ਦਿਲਪ੍ਰੀਤ ਜੀ, ਬਾਬਾ ਲਵਪ੍ਰੀਤ ਸਿੰਘ ਜੀ ਸਾਡੇ ਨਾਲ ਨੇ, ਜਥੇਦਾਰ ਸਾਹਿਬ ਨਾਲ ਗੱਲਬਾਤ ਕਰਦੇ। ਪਹਿਲਾਂ ਜਥੇਦਾਰ ਸਾਹਿਬ, ਅਕਾਲ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸਾਹਿਬ, ਕਿਵੇਂ ਸਾਰੇ ਬਿਆਨ ਨੂੰ ਕਿਵੇਂ ਵੇਖਦੇ, ਘਟਨਾਕ੍ਰਮ ਨੂੰ ਆਪਾਂ ਵੇਖਦੇ ਹਾਂ? ਕੋਈ ਜਥੇਬੰਦੀਆਂ ਨੇ ਵੀ ਅੱਜ ਅਖਬਾਰਾਂ ਦੇ ਵਿੱਚ ਦੇ ਦਿੱਤਾ ਵੀ ਅਸੀਂ ਵਿਰੋਧ ਕਰਾਂਗੇ। ਉਹ ਨਿਹੰਗ ਜਥੇਬੰਦੀਆਂ ਨੇ ਆਪਾਂ ਵੇਖਦੇ ਹਾਂ, ਭਾਵੇਂ ਉਹ ਆਪਾਂ ਅਖਬਾਰ ਦੇ ਵਿੱਚ ਫੋਟੋ ਲੱਗੀ ਏ ਬੁੱਢਾ ਦਲ ਦੇ ਆਗੂ ਦੀ ਲੱਗੀ ਏ, ਆਪਾਂ ਵੇਖਦੇ ਸੁਰ ਸਿੰਘ ਵਾਲੇ ਮਹਾਂਪੁਰਖਾਂ ਦੀ, ਸਾਰਿਆਂ ਨੇ ਵਿਰੋਧ ਕਰਤਾ ਹੈ। ਤੁਸੀਂ ਵੀ ਮਤਲਬ ਦਲ ਪੰਥ ਚਲਾ ਰਹੇ ਹੋ, ਚੱਲਦੇ ਵਹੀਰ ਨੇ ਆਪਣੇ, ਤੁਸੀਂ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖ ਰਹੇ ਹੋ?
ਦਾਸ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘਾ ਪੰਜਾਬ ਭਾਰਤ ਵਿਸ਼ਵ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ ਆਪ ਜੀ ਨੇ ਜਿਹੜਾ ਗੱਲ ਕੀਤੀ ਹੈ ਕਿ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਕਿ ਉਹ ਅਕਾਲ ਤਖਤ ਦੀ ਫਸੀਲ ਤੋਂ ਕੌਮ ਨੂੰ ਸੰਦੇਸ਼ ਨਹੀਂ ਦੇ ਸਕਦੇ।
ਜੀ, ਜੀ। ਹੂੰ
ਔਰ ਪਹਿਲੇ ਸਮਿਆਂ ਵਿੱਚ ਆਪਾਂ ਨੂੰ ਇਹ ਵੇਖਣ ਨੂੰ ਮਿਲਦਾ ਹੁੰਦਾ ਸੀ ਕਿ ਧਾਰਮਿਕ ਜਥੇਬੰਦੀਆਂ ਦੇ ਵਿੱਚ ਆਪਸੀ ਖਿਲਾਰੇ ਪੈਂਦੇ ਸੀ।
ਹੂੰ
ਧਾਰਮਿਕ ਜਥੇਬੰਦੀਆਂ ਦੇ ਵਿੱਚ ਪੱਗ ਨੂੰ ਲੈ ਕੇ ਖਿਲਾਰੇ ਪੈਣੇ, ਉਹ ਇੱਕ ਨੇ ਆਖਣਾ ਮੈਂ ਮੁਖੀ, ਦੂਜੀ ਨੇ ਆਖਣਾ ਮੈਂ ਮੁਖੀ, ਤੀਜੀ ਨੇ ਆਖਣਾ ਮੈਂ ਮੁਖੀ ਮੁਖੀਆਂ ਤੋਂ ਖਿਲਾਰੇ ਪੈਂਦੇ ਹੁੰਦੇ ਸੀ ਔਰ ਉਹਨੂੰ ਸਮੇਟਦਾ ਕੌਣ ਹੁੰਦਾ ਸੀ?
ਜੀ।
ਸ਼੍ਰੀ ਅਕਾਲ ਤਖਤ ਸਾਹਿਬ
ਜਥੇਦਾਰ। ਬਿਲਕੁਲ।
ਅਕਾਲ ਤਖਤ ਸਾਹਿਬ ਤੇ ਆਣ ਕੇ ਉੱਥੇ ਮਰਿਆਦਾ ਬਹਾਲ ਹੋਣੀ ਔਰ ਉੱਥੋਂ ਸੰਦੇਸ਼ ਹੋਣਾ ਕਿ ਜਿਹੜਾ ਜਿਹਦੀ ਚੋਣ ਆ, ਜਿਹੜਾ ਆਗੂ ਆ, ਜਿਹੜਾ ਸਹੀ ਆ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹਨੂੰ ਥਾਪੜਾ ਦੇ ਦੇਣਾ ਤੇ ਉਹੀ ਮੰਨਿਆ ਜਾਂਦਾ ਸੀ।
ਹੂੰ ਬਿਲਕੁਲ ਜੀ।
ਪਰ ਅੱਜ ਇਹ ਹਾਸੋਹੀਣੀ ਗੱਲ ਹੋ ਗਈ ਹੈ ਕਿ ਜਿਸ ਅਕਾਲ ਤਖਤ ਸਾਹਿਬ ਦਾ ਜਥੇਦਾਰ, ਜਿਹੜਾ ਤਖਤ ਜਥੇਬੰਦੀਆਂ ਦੇ ਜਥੇਦਾਰਾਂ ਦੀ ਔਰ ਡੇਰੇਦਾਰਾਂ ਦੀ, ਸੰਤਾਂ ਦੀ, ਮਹੰਤਾਂ ਦੀ ਚੋਣ ਕਰਦਾ ਸੀ ਕਿ ਇਹ ਸਹੀ ਆ, ਇਹ ਸੇਵਾ ਸੰਭਾਲ ਕਰੇਗਾ, ਇਹ ਇਸ ਜਥੇਬੰਦੀ ਦਾ ਮੁਖੀ ਆ, ਇਹ ਟਕਸਾਲ ਦਾ ਮੁਖੀ ਆ, ਇਹ ਆ ਸੰਪਰਦਾ ਦਾ ਮੁਖੀ ਆ।
ਹੂੰ ਹੂੰ ਹੂੰ
ਅੱਜ ਉਹੀ ਸਾਰੀਆਂ ਸੰਪਰਦਾਵਾਂ ਰਲ ਕੇ ਇੱਕ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁਖੀ ਨੂੰ ਚੈਲੰਜ ਕਰ ਰਹੀਆਂ ਕਿ ਇਹ ਮੁਖੀ ਨਹੀਂ ਹੈ।
ਸੱਚ ਹੈ ਜੀ, ਬਿਲਕੁਲ, ਵੀ ਇਹ ਕਿਸੇ ਵੇਲੇ ਅਕਾਲ ਤਖਤ ਦਾ ਜਥੇਦਾਰ ਇਹਨਾਂ ਦੀਆਂ ਨਿਬੇੜਦਾ ਰਿਹਾ ਝਗੜੇ, ਤੇ ਅੱਜ ਉਹ ਸਾਰੇ ਮਤਲਬ ਇੱਕ ਜਥੇਦਾਰ ਦੇ ਅਗੇਂਸਟ ਹੋ ਗਏ, ਇਹ ਕਿਵੇਂ ਮਤਲਬ ਫਿਰ ਇਹ ਹੁਣ ਤੁਹਾਨੂੰ ਲੱਗਦਾ ਵੀ ਛੇ ਜੂਨ ਨੂੰ ਜੇ ਮੰਨ ਲਓ ਗੜਗੱਜ ਸਾਹਿਬ ਤੇ ਹੁਣ ਕਾਰਜਕਾਰੀ ਜਥੇਦਾਰ ਨੇ ਮੌਕੇ ਦੇ ਸੰਦੇਸ਼ ਤੇ ਦੇਣਾ ਹੈ ਜੀ, ਉਹ ਨਾ ਦੇਣਗੇ ਫਿਰ ਕੌਣ ਦੇਵੇਗਾ ਸੰਦੇਸ਼?
ਇਹ ਮੁਖੀ ਨਹੀਂ ਹੈ। ਨਿਬੇੜਦਾ ਰਿਹਾ, ਅਗੇਂਸਟ ਹੋ ਗਏ, ਹਨਾ। ਹਾਂਜੀ ਇਹੀ ਤੇ ਵਿਚਾਰਨ ਵਾਲੀ ਗੱਲ ਹੈ ਨਾ। ਮੰਨ ਲਓ ਸਾਰੇ ਕਹਿਣ ਦੇ ਵੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸੰਦੇਸ਼ ਨਹੀਂ ਦੇਵੇਗਾ, ਫਿਰ ਦੇਗਾ ਕੌਣ?
ਹੂੰ
ਫਿਰ ਅਕਾਲ ਤਖਤ ਸਾਹਿਬ ਦਾ ਜਿਹੜੀ ਸਰਵਉੱਚ ਸਾਡੀ ਅਦਾਲਤ ਹੈ, ਜਿਹੜੀ ਪਦਵੀ ਹੈ, ਉਹ ਕੀ ਖਾਲੀ ਰਹੇਗੀ?
ਹੂੰ
ਉਹ ਉਸ ਦਿਨ ਅਕਾਲ ਤਖਤ ਸਾਹਿਬ ਦਾ ਸੰਦੇਸ਼ ਨਹੀਂ ਹੋਏਗਾ?
ਹੂੰ
ਇਹ ਇੱਕ ਸੋਚਣ ਵਾਲੀ ਗੱਲ ਹੈ ਕਿ ਉਹ ਜਿਹੜਾ ਦਿਨ ਹੈ ਛੇ ਜੂਨ ਵਾਲਾ ਦਿਨ, ਉਹਦੇ ਉੱਤੇ ਇੰਟੈਲੀਜੈਂਸੀ, ਸਮੇਂ ਦੀਆਂ ਸਰਕਾਰਾਂ, ਸਮੇਂ ਦੀਆਂ ਹਕੂਮਤਾਂ ਔਰ ਜਿਹੜੀ ਸਿੱਖ ਵਿਰੋਧੀ ਤਾਕਤਾਂ ਉਹਨਾਂ ਦੀ ਨਜ਼ਰ ਹੁੰਦੀ ਹੈ ਕਿ ਛੇ ਜੂਨ ਨੂੰ ਘੱਲੂਘਾਰੇ ਵਾਲੇ ਦਿਨ ਸਿੱਖਾਂ ਵਿੱਚ ਆਪਸੀ ਦੁਫਾੜ ਪਵੇ ਔਰ ਆਪਸੀ ਲੜ ਲੜਨ ਤੇ ਮਰਨ, ਔਰ ਮੈਂ ਇਹ ਸੋਚਦਾ ਕਿ ਸ਼ਾਇਦ ਕਿਤੇ ਨਾ ਕਿਤੇ ਟੈਲੀ ਏਜੰਸੀਆਂ, ਸਿੱਖ ਵਿਰੋਧੀ ਤਾਕਤਾਂ ਇਹਦੇ ਵਿੱਚ ਕਾਮਯਾਬ ਹੋ ਰਹੀਆਂ, ਜਿੱਦਾਂ ਦੀ ਬਿਆਨ ਆਪਾਂ ਸੁਣਨ ਨੂੰ ਮਿਲਦੇ।
ਹੂੰ ਬਿਲਕੁਲ, ਜੀ, ਹੂੰ ਹੂੰ
ਆਪਾਂ ਕਿਸੇ ਦੀ ਹਮਾਇਤ ਵਿੱਚ ਨਹੀਂ ਕਿ ਸਾਨੂੰ ਉਹ ਸਹੀ ਲੱਗਦਾ, ਆਹ ਸਹੀ ਆ, ਸਾਡੇ ਵਾਸਤੇ ਸਾਰੇ ਸਤਿਕਾਰਯੋਗ ਹੈ। ਪਰ ਜਿੱਥੇ ਪੰਥ ਦੀ ਗੱਲ ਆਉਂਦੀ ਹੈ ਨਾ, ਇੱਕ ਪੰਥ ਦਰਦੀ ਹੋਣ ਦੇ ਨਾਤੇ ਆਪਾਂ ਗੱਲ ਕਰ ਰਹੇ ਹਾਂ ਕਿ ਬੜਾ ਦਰਦ ਹੁੰਦਾ ਹੈ ਕਿ ਅੱਜ ਉਹ ਉਸ ਦਿਨ ਸਾਰੇ ਇੱਕ ਆਸ ਲੈ ਕੇ ਜਾਂਦੇ ਕਿ ਸ਼ਹੀਦਾਂ ਨੂੰ ਨਮਨ ਕਰਨ ਜਾਣਾ ਤੇ ਸ਼ਹੀਦ ਪਰਿਵਾਰਾਂ ਨੂੰ ਉੱਥੇ ਸਨਮਾਨ ਹੋਣਾ, ਤੇ ਜਦੋਂ ਸ਼ਹੀਦ ਪਰਿਵਾਰਾਂ ਨੂੰ ਉੱਥੇ ਸਨਮਾਨ ਹੁੰਦਾ ਨਾ, ਤੇ ਉਹਨਾਂ ਦੇ ਘਰਦਿਆਂ ਨੂੰ ਫਖਰ ਮਹਿਸੂਸ ਹੁੰਦਾ ਹੈ।
ਜੀ ਬਿਲਕੁਲ
ਔਰ ਉਹ ਜਦੋਂ ਸਨਮਾਨ ਹੁੰਦਾ ਵੇਖ ਕੇ ਸੰਗਤ ਵੇਂਹਦੀ ਆ, ਤੇ ਉਹ ਆਪਣੇ ਘਰ ਆਣ ਕੇ ਆਪਣੇ ਪੋਤਿਆਂ ਨੂੰ, ਆਪਣੇ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਸ਼ਾਬਾਸ਼ੀ ਦਿੰਦੇ ਕਿ ਤੁਸੀਂ ਸਿੱਖ ਪੰਥ ਨਾਲ ਜੁੜੋ, ਸਿੱਖ ਪੰਥ ਵਾਸਤੇ ਆਪਣੀ ਸ਼ਹਾਦਤਾਂ ਦਿਓ, ਜਿੱਥੇ ਜਿੱਥੇ ਪੰਥ ਨੂੰ ਲੋੜ ਹੈ ਗਾਂਹ ਵੱਧ ਕੇ ਸਿੱਖ ਸਿੱਖ ਵਾਸਤੇ, ਪੰਥ ਵਾਸਤੇ, ਆਪਣੇ ਵਾਸਤੇ ਕੁਰਬਾਨ ਹੋ, ਤਾਂ ਜੋ ਕਿਤੇ ਸਾਡੀ ਵੀ ਇੱਥੇ ਵਾਰੀ ਆਵੇ।
ਬਿਲਕੁਲ ਜੀ। ਆਪਾਂ ਵੇਖੋ ਉਸੇ ਸਾਕੇ ਦਾ ਸੰਦੇਸ਼ ਲੈਣ ਜਾਂ ਤੁਸੀਂ ਕਿਹਾ ਵੀ ਉਹ ਜਿਹੜੇ ਸਾਕੇ ਦੇ ਵਿੱਚ ਸ਼ਹੀਦ ਹੋਏ, ਸਾਕਾ ਨੀਲਾ ਤਾਰਾ ਦੇ ਵਿੱਚ, ਉਹਨਾਂ ਪਰਿਵਾਰਾਂ ਨੂੰ ਸਨਮਾਨ ਦੇਣਾ ਹੈ। ਆਪਾਂ ਉਹ ਦਿਨ ਮਨਾਉਂਦੇ ਹਾਂ ਵੀ ਉਸ ਵੇਲੇ ਸਾਡੇ ਭਾਰਤ ਦੀਆਂ ਹਕੂਮਤਾਂ, ਫੌਜਾਂ ਸਾਡੇ ਤੇ ਚੜ੍ਹ ਕੇ ਆਈਆਂ। ਅੱਜ ਇਹ ਇੱਕ ਪਾਸੇ ਆਪਾਂ ਵੇਖਦੇ ਨਿਹੰਗ ਸਿੰਘ, ਇਹਨਾਂ ਨੂੰ ਫੌਜਾਂ ਕਿਹਾ ਜਾਂਦਾ। ਹੁਣ ਇਹ ਫੌਜਾਂ ਹੀ ਚੈਲੰਜ ਕਰ ਰਹੀਆਂ ਤਾਂ ਫੌਜਾਂ ਉਹਨਾਂ ਦੀ ਵੀ ਟਾਸਕ ਫੋਰਸ, ਇਧਰੋਂ ਇਹ ਫੋਰਸ, ਇਹ ਆਪਸੀ ਭਿੜਨਗੀਆਂ। ਕਿਤੇ ਤੇ ਦੂਜੀਆਂ ਫੌਜਾਂ ਚੜ੍ਹ ਕੇ ਆਈਆਂ, ਕਿਤੇ ਆਪਸ ਦੇ ਵਿੱਚ ਉਹ ਦਿਨ ਮਨਾਉਣ ਦੇ ਲਈ ਆਪਾਂ ਵੇਖਦੇ ਪਿਛਲੇ ਵੀ ਲੰਮੇ ਸਮੇਂ ਤੋਂ ਪੱਗਾਂ ਲਹਿੰਦੀਆਂ ਨੇ, ਬੜਾ ਜਲੂਸ ਨਿਕਲਦਾ ਦੁਨੀਆ ਦੇ ਵਿੱਚ। ਆਪਾਂ ਵੇਖਦੇ ਮਾਨ ਸਾਹਿਬ ਵੀ ਉੱਥੇ ਸੰਦੇਸ਼ ਦਿੰਦੇ ਨੇ, ਉੱਥੇ ਪੱਗਾਂ ਲਹਿੰਦੀਆਂ, ਬੜਾ ਬੁਰਾ ਹਾਲ ਏ। ਐਤਕੀ ਸਾਰੀਆਂ ਜਥੇਬੰਦੀਆਂ ਕਹਿ ਰਹੀਆਂ ਵਿਰੋਧ ਹੋ ਰਿਹਾ, ਤੁਹਾਨੂੰ ਲੱਗਦਾ ਨਹੀਂ ਵੀ ਇਸ ਵਾਰ ਮਾਹੌਲ ਖਰਾਬ ਹੋਏਗਾ?
ਜਿਸ ਤਰ੍ਹਾਂ ਇਹ ਕਹਿ ਰਹੇ ਨਾ, ਉਸ ਤਰ੍ਹਾਂ ਤਾਂ ਲੱਗਦਾ ਕਿ ਬਹੁਤ ਜ਼ਿਆਦਾ ਉੱਥੇ ਖੱਲਰ ਪਊਗਾ, ਜਿਸ ਤਰ੍ਹਾਂ ਸਾਰੀਆਂ ਜਥੇਬੰਦੀਆਂ ਤਤਪਰ ਹੋਈਆਂ, ਵੈਸੇ ਜਿਹੜੇ ਅਕਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੋਮਣੀ ਕਮੇਟੀ, ਸਾਰੇ ਨੁਮਾਇੰਦੇ, ਕਈ ਜਥੇਬੰਦੀਆਂ, ਗਿਆਨੀ ਰਾਮ ਸਿੰਘ ਸੰਗਰਾਮ ਵਾਲੇ ਆਪਣੇ ਮਾਨ ਸਾਹਿਬ, ਹੋਰ ਕਈ ਜਥੇਬੰਦੀਆਂ ਉਹਨਾਂ ਦੇ ਨਾਲ ਵੀ ਆ।
ਹੂੰ ਖੱਲਰ ਪਊਗਾ। ਜੀ,
ਫਿਰ ਉਹਨਾਂ ਨੇ ਉਧਰੋਂ ਹਮਾਇਤ ਕਰਨੀ ਹੈ, ਜਿਹੜੇ ਵਿਰੋਧੀ ਉਹਨਾਂ ਨੇ ਉਧਰੋਂ ਹਮਾਇਤ ਕਰਨੀ ਹੈ।
ਇਹ ਰੋਕਿਆ ਕਿਵੇਂ ਜਾ ਸਕਦਾ ਬਾਬਾ ਜੀ?
ਰੋਕਿਆ ਆਪਣੇ ਮਨ ਨੂੰ ਸਮਝਾਉਣ ਵਾਲੀ ਗੱਲ ਆ ਕਿ ਸਾਡੇ ਮਰਿਆਦਾ ਨੂੰ ਮਾਦਾ ਨੂੰ ਮਰਿਆਦਾ ਨੂੰ ਬਹਾਲ ਰੱਖਣਾ ਤੇ ਆਪਾਂ ਗੁਰੂ ਘਰ ਦਾ ਡਰ ਸਭ ਤੋਂ ਵੱਡਾ, ਸਾਡੇ ਮਨਾਂ 'ਚ ਜੇ ਗੁਰੂ ਘਰ ਦਾ ਡਰ ਹੋਊਗਾ ਕਿ ਜੇ ਅੱਜ ਸਾਡੇ ਗੁਰੂ ਘਰ ਵਿੱਚ ਜਾ ਕੇ ਲੜਾਈਆਂ ਝਗੜੇ ਹੋਣਗੇ ਤੇ ਸਾਡਾ ਜਿਹੜਾ ਵਾ ਸਿੱਖ ਪੰਥ ਵਿੱਚ ਕਿਹੋ ਜਿਹਾ ਮੂੰਹ ਜਾਊਗਾ
ਵੀ ਮਰਿਆਦਾ ਆਪਾਂ ਬਹਾਲ ਕਰਨਾ ਪਊਗਾ, ਪਊਗਾ। ਸਭ ਤੋਂ ਵੱਡਾ। ਜੀ,
ਕਿਹੋ ਜਿਹਾ ਵਿਹਾਰ ਜਾਊਗਾ।
ਬਿਲਕੁਲ ਜੀ।
ਪਹਿਲਾਂ ਤਾਂ ਹੁੰਦਾ ਸੀ ਕਿ ਬਾਹਰੋਂ ਮੁਗਲ ਫੌਜ ਚੜ੍ਹ ਕੇ ਆਉਣੀ ਤੇ ਸਿੱਖਾਂ ਨੇ ਟਾਕਰਾ ਕਰਨਾ ਆਪਣੇ ਅਕਾਲ ਤਖਤ ਸਾਹਿਬ ਨੂੰ, ਆਪਣੇ ਗੁਰਧਾਮਾਂ ਨੂੰ ਬਚਾਉਣ ਵਾਸਤੇ।
ਹੂੰ ਹੂੰ
ਤੇ ਅੱਜ ਅਸੀਂ ਸਾਰੇ ਲੋਕ ਰਲ ਕੇ ਆਪਣੇ ਅਕਾਲ ਤਖਤ ਸਾਹਿਬ ਨੂੰ, ਆਪਣੀ ਮਰਿਆਦਾ ਨੂੰ, ਆਪਣੇ ਧਾਰਮਿਕ ਸਥਾਨਾਂ ਨੂੰ ਢਾਹ ਲਾ ਰਹੇ ਹਾਂ ਕਿ ਤੂੰ ਦੇ ਕੇ ਵੇਖ ਸੰਦੇਸ਼, ਅਸੀਂ ਤੈਨੂੰ ਰੋਕਾਂਗੇ। ਤੇ ਜਦੋਂ ਰੋਕਣਾ, ਆਪਸੀ ਟਕਰਾਅ ਹੋਣਾ, ਭਰਾ ਮਾਰੂ ਜੰਗ ਹੋਊਗੀ।
ਹੂੰ ਬਿਲਕੁਲ ਜੀ।
ਜਦੋਂ ਭਰਾ ਮਾਰੂ ਜੰਗ ਹੋਈ ਤੇ ਜਿਹੜੇ ਚਾਹੁੰਦੇ ਆ ਕਿ ਸਿੱਖ ਨਸਲ ਕੁਸ਼ੀ ਹੋਵੇ, ਤੇ ਉਹਨਾਂ ਦੀ ਉਸ ਦਿਨ ਤਾੜੀਆਂ ਵੱਜਣਗੀਆਂ ਕਿ ਜਿਹੜੇ ਅਸੀਂ ਚਾਹੁੰ ਜਿਹੜੇ ਸਾਡੇ ਕੋਲ ਨਹੀਂ ਮਰੇ, ਉਹ ਅਸੀਂ ਆਪਸੀ ਲੜਾ ਲੜਾ ਕੇ ਮਾਰਤੇ।
ਹੂੰ ਹੂੰ ਤੁਹਾਨੂੰ ਲੱਗ ਨਹੀਂ ਰਿਹਾ ਵੀ ਏਜੰਸੀਆਂ ਇਹਨਾਂ ਜਥੇਬੰਦੀਆਂ ਨੂੰ ਵਰਤ ਰਹੀਆਂ?
ਕਿਤੇ ਨਾ ਕਿਤੇ ਕਾਮਯਾਬ ਹੋ ਰਹੀਆਂ, ਹੋ ਰਹੀਆਂ।
ਹੋ ਰਹੀਆਂ ਨਾ, ਵੀ ਤੇ ਇਹ ਫਿਰ ਮਤਲਬ ਕਿਵੇਂ ਇਹ ਤੇ ਕਹਿ ਰਹੇ ਨੇ ਵੀ ਅਸੀਂ ਸੰਦੇਸ਼ ਦੇ ਦੇਣ ਨਹੀਂ ਦੇਣਾ ਗੜਗੱਜ ਸਾਹਿਬ ਨੂੰ, ਫਿਰ ਦਊ ਕੌਣ? ਕਿਉਂਕਿ ਇਹ ਜੇ ਇਸ ਵਾਰ ਸੰਦੇਸ਼ ਨਹੀਂ ਦਿੱਤਾ ਜਾਂਦਾ, ਇਹ ਵੀ ਇਤਿਹਾਸ 'ਚ ਲਿਖਿਆ ਜਾਊਗਾ ਵੀ ਇਸ ਵਾਰ ਛੇ ਜੂਨ ਤੇ ਅਕਾਲ ਤਖਤ ਤੋਂ ਕਿ ਕੌਮ ਨੂੰ ਸੰਦੇਸ਼ ਹੀ ਨਹੀਂ ਮਿਲਿਆ।
ਵੈਸੇ ਤੇ ਵੈਸੇ ਤਾਂ ਪਤਾ ਕੀ ਗੱਲ ਆ ਮਹੂ ਸਾਹਿਬ, ਇੱਦਾਂ ਕਿ ਆਪਾਂ ਸਾਰੇ ਆਪੋ ਆਪਣੇ ਥਾਂ ਤੇ ਬੜੇ ਸਿਆਣੇ ਬਣਦੇ ਹਨਾ ਜਿਹੜੇ ਇਹ ਵੀ ਐਲਾਨ ਕਰਦੇ ਕਿ ਨਹੀਂ ਸੰਦੇਸ਼ ਦੇ ਸਕਦੇ, ਉਹ ਵੀ ਆਪਣੇ ਆਪ ਤੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਸਿਆਣੇ ਸਮਝਦੇ ਆ।
ਹੂੰ ਜੀ। ਹੂੰ
ਔਰ ਜਿਹੜੇ ਕਹਿੰਦੇ ਵੀ ਅਸੀਂ ਸੰਦੇਸ਼ ਦੇਣਾ, ਉਹ ਵੀ ਆਪਣੇ ਆਪ ਨੂੰ ਸਿਆਣੇ ਸਮਝਦੇ ਆ।
ਹੂੰ
ਪਰ ਮਰਿਆਦਾ ਤੌਰ ਤੇ ਆਪਾਂ ਲਾਈਏ ਨਾ, ਠੀਕ ਅਕਾਲ ਤਖਤ ਸਾਹਿਬ ਜਿਹੜਾ ਸਰਵਉੱਚ ਅਦਾਲਤ ਆ, ਉਹ ਸਿੱਖ ਪੰਥ ਦਾ ਸਾਂਝਾ ਕੇਂਦਰੀ ਸਥਾਨ ਹੈ, ਸਾਂਝਾ ਹਨਾ।
ਜੀ, ਬਿਲਕੁਲ ਸਾਂਝਾ, ਬਿਲਕੁਲ ਜੀ, ਬਿਲਕੁਲ ਜੀ।
ਹੁਣ ਜਿਹੜੇ ਇਹ ਕਹਿ ਰਹੇ ਕਿ ਅਸੀਂ ਮੰਨਦੇ ਨਹੀਂ, ਅਸੀਂ ਸੰਦੇਸ਼ ਨਹੀਂ ਦੇਣਾ, ਉਹ ਆਪੋ ਆਪਣੇ ਸਥਾਨਾਂ ਦੇ, ਆਪੋ ਆਪਣੇ ਡੇਰਿਆਂ ਦੇ ਮੁਖੀ ਆ, ਨਾ ਕਿ ਅਕਾਲ ਤਖਤ ਸਾਹਿਬ ਦੇ ਮੁਖੀ ਆ।
ਹੂੰ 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 ਸੰਦੇਸ਼ ਨੂੰ ਤੇ ਪਹਿਲਾਂ ਨਹੀਂ ਮੰਨਦੇ, ਮਰਿਆਦਾ ਵੱਖੋ ਵੱਖਰੀਆਂ, ਹੂੰ
ਜਿਹੜਾ ਅਕਾਲ ਤਖਤ ਸਾਹਿਬ ਦਾ ਕਾਰਜ, ਮਰਿਆਦਾ ਵੱਖੋ ਵੱਖਰੀਆਂ। ਹੁਣ ਤੁਸੀਂ ਮਰਿਆਦਾ ਦੀ ਗੱਲ ਕੀਤੀ, ਦਾਸ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ, ਜਥੇਦਾਰ ਬਾਬਾ ਦਲਬੀਰ ਸਿੰਘ ਹੋਣਾਂ ਨਾਲ ਸੇਵਾਵਾਂ ਨਿਭਾਉਂਦਾ।
ਹੂੰ ਜੀ,
ਤੇ ਮੈਂ ਥਾਂ ਪਰ ਥਾਂ ਮਹਾਂਪੁਰਖਾਂ ਦੇ ਥਾਂ ਤੇ ਜਾਈਦਾ, ਕਿਸੇ ਵੇਲੇ ਬਾਬਾ ਜੀ ਘੱਟ ਜਾਂਦੇ, ਮੈਂ ਜਾਂਦਾ ਜ਼ਿਆਦਾ।
ਜੀ ਜੀ।
ਤੇ ਮੈਂ ਉੱਥੇ ਜਾ ਕੇ ਜਦੋਂ ਵੇਖਣਾ, ਲੋਕਾਂ ਦੇ ਦੁੱਖੜੇ ਸੁਣੀ ਦੇ, ਲੋਕ ਦੱਸਦੇ ਆ ਕਿ ਫਲਾਨੇ ਥਾਂ ਤੇ ਦੋ ਬਾਟੇ ਕੀਤੇ, ਉੱਥੇ ਸਾਨੂੰ ਮੱਥਾ ਨਹੀਂ ਟੇਕਣ ਦਿੱਤਾ, ਉੱਥੇ ਸਾਨੂੰ ਸੇਵਾ ਹੀ ਨਹੀਂ ਕਰਨ ਦਿੱਤੀ।
ਜੀ, ਹੂੰ ਬਿਲਕੁਲ ਜੀ, ਹੂੰ
ਤੇ ਜਿਹੜੇ ਪਹਿਲਾਂ ਨਹੀਂ ਮਰਿਆਦਾ ਨੂੰ ਮੰਨ ਰਹੇ, ਤੇ ਉਹਨਾਂ ਹੋਣਾ ਉਹਨਾਂ ਲਈ ਪੰਗਤਾਂ ਵੀ ਵੱਖੋ ਵੱਖਰੇ।
ਹੂੰ ਪੰਗਤਾਂ ਵੱਖੋ ਵੱਖਰੀਆਂ,
ਭੁੱਚੋ ਵਾਲਾ ਸਾਧ ਜਿਹੜਾ ਸੁਖਦੇਵ ਸਿੰਘ, ਉਹਨੇ ਆਪਣੇ ਵੱਲ ਉਹਦੇ ਵੱਲ ਵੇਖਣ ਨੂੰ ਜੀ ਨਹੀਂ ਕਰਦਾ ਵੀ ਕੀ ਉਹਦਾ ਤਾਂ ਰੰਗ ਢੰਗ ਕਿੱਦਾਂ ਦਾ, ਤੇ ਉਹ ਆਂਦਾ ਮੈਂ ਦੋ ਪੰਗਤਾਂ ਲਾਉਣੀਆਂ ਹਨਾ, ਤੇ ਉਹ ਲਾਉਂਦਾ ਵੀ ਆ।
ਹਾਂ ਬਿਲਕੁਲ ਜੀ, ਹੂੰ ਜੀ, ਹੂੰ ਸਹੀ ਗੱਲ ਹੈ ਜੀ, ਹੂੰ
ਤੇ ਮੈਂ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਚਲੋ ਪੰਥ ਤੁਹਾਡੇ ਨਾਲ ਆ,
ਜੀ,
ਪੰਥ ਨਾਲ ਆ ਤੁਹਾਡੇ, ਕੁਝ ਜਥੇਬੰਦੀਆਂ ਨਹੀਂ ਨਾਲ ਤੇ ਕੋਈ ਨਹੀਂ, ਇਹ ਵੀ ਆਪਾਂ ਬਹਿ ਕੇ ਇਹਦਾ ਸਮਝੌਤਾ ਕਰ ਸਕਦੇ ਹਾਂ। ਜਥੇਬੰਦੀਆਂ ਨੂੰ ਬੇਨਤੀ ਕਿ ਆਪਾਂ ਬਹਿ ਕੇ ਇਹਦਾ ਕੋਈ ਹੱਲ ਕੱਢੀਏ, ਕੋਈ ਸਿੱਟਾ ਕੱਢੀਏ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਸਾਡੇ ਇਹੋ ਜਿਹੀ ਸਥਿਤੀ ਨਾ ਜਾਵੇ।
ਬਿਲਕੁਲ ਜੀ,
ਬਾਹਰ ਪਹਿਲਾਂ ਲੋਕਾਂ ਨੇ ਸਿੱਖਾਂ ਕੋਲ ਸਿੱਖਣਾ ਕਿ ਸਿੱਖਾਂ ਦੀ ਪੰਥ, ਸਾਡੇ ਵੱਲ ਵੇਖ ਕੇ ਲੋਕ ਲੰਗਰ ਲਾਉਣ ਲੱਗੇ, ਸਾਡੇ ਵੱਲ ਵੇਖ ਕੇ ਲੋਕ ਮਰਿਆਦਾ ਕਾਇਮ ਰੱਖਣ ਲੱਗੇ ਹਨਾ।
ਬਿਲਕੁਲ ਜੀ, ਹੂੰ ਜੀ, ਬਿਲਕੁਲ ਜੀ,
ਤੇ ਅੱਜ ਸਾਡੇ ਵੱਲ ਲੋਕ ਵੇਖ ਕੇ ਹੱਸਣਗੇ ਨਹੀਂ ਵੀ ਇਹ ਆਪਣੇ ਧਾਰਮਿਕ ਸਥਾਨਾਂ ਤੇ ਲੜਦੇ ਆ,
ਬਿਲਕੁਲ ਜੀ,
ਹੱਸਣਗੇ ਨਾ।
ਬਿਲਕੁਲ ਜੀ।
ਤੇ ਜੇ ਅਸੀਂ ਸਾਰੇ ਆਪੋ ਆਪਣੇ ਮਨਾਂ ਨੂੰ ਸ਼ਾਂਤ ਕਰਕੇ, ਆਪੋ ਆਪਣੀ ਹੈਂਕੜਬਾਜ਼ੀਆਂ ਨੂੰ ਛੱਡ ਕੇ ਤੇ ਆਪਾਂ ਹਉਮੈ ਦੀ, ਤੋ ਆਪਾਂ ਇੱਕ ਪਾਸੇ ਤੇ ਪੜ੍ਹਦੇ ਹਉਮੈ ਨਾਵੇਂ ਨਾਲ ਵਿਰੋਧ ਦੋਏ ਨਾ ਵਸੇ ਇੱਕ ਥਾਏ, ਹਉਮੈ ਵਿੱਚ ਸੇਵਾ ਨਾ ਹੋਵੇ ਤਾਂ ਮਨ ਬਿਰਥਾ।
ਹੂੰ ਲੜਾਈ ਹਉਮੈ ਦੀ ਸਾਰੀ, ਹੂੰ ਠੀਕ ਹੈ, ਹੂੰ
ਸੇਵਾ ਵੀ ਕਰਦੇ ਆ ਤੇ ਹਉਮੈ ਵੀ ਰੱਖਦੇ ਆ, ਤੇ ਜੇ ਹਉਮੈ ਵੀ ਰੱਖਦੇ ਤੇ ਸੇਵਾ ਫਿਰ ਸੇਵਾ ਕਾਹਦੀ ਸਫਲ ਸਾਡੀ?
ਹੂੰ ਜੀ, ਹੂੰ ਹੂੰ ਇਹ ਸ਼ਬਦੀ ਜੰਗ ਸਮਾਪਤ ਕਿਵੇਂ ਹੋਵੇਗੀ?
ਇਹ ਕਰਕੇ
ਹੁਣ ਆਪਾਂ ਵੇਖਦੇ ਹਾਂ ਜਿੱਥੇ ਬਾਬਾ ਧੁੰਮਾ ਜੀ ਨੇ ਦਿੱਤਾ, ਉਹਦੇ ਨਾਲ ਹੀ ਪੈਰਲਲ ਬਾਬਾ ਰਾਮ ਸਿੰਘ ਦਾ ਬਿਆਨ ਆ ਗਿਆ। ਜਿੱਥੇ ਹੋਰ ਜਥੇਬੰਦੀਆਂ ਬਿਆਨ ਦਿੱਤੇ, ਉੱਥੇ ਨਾਲ ਹੀ ਆਪਾਂ ਵੇਖ ਜਨਰਲ ਸ਼ਬੇਗ ਸਿੰਘ ਦੀ ਕੁਰਬਾਨੀ ਬੜੀ ਵੱਡੀ ਹੈ, ਉਹਨਾਂ ਦੇ ਭਰਾਤਾ ਨੇ ਵੀ ਆਪਣਾ ਦੇ ਦਿੱਤਾ ਵੀ ਉਹਨਾਂ ਨੇ ਉਹਨਾਂ ਨੇ ਵੀ ਸਵਾਲ ਖੜੇ ਕਰਤੇ ਨੇ ਵੀ ਅੱਜ ਤੁਸੀਂ ਇਹਨਾਂ ਦੀ ਤਾਜਪੋਸ਼ੀ ਦੇ ਮਰਿਆਦਾ ਦੀ ਗੱਲ ਕਰ ਰਹੇ ਹੋ, ਤੁਸੀਂ ਕਿਸ ਮਰਿਆਦਾ ਦੇ ਵਿੱਚ ਤੁਸੀਂ ਤੁਹਾਡੀ ਤਾਜਪੋਸ਼ੀ ਹੋਈ ਹੈ?
ਉਹਨਾਂ ਦਾ ਭਰਾ ਹੂੰ
ਉਹ ਕਹਿੰਦੇ ਰਾਤ ਦੇ ਹਨੇਰੇ, ਤੁਹਾਡੀ ਵੀ ਰਾਤ ਦੇ ਹਨੇਰੇ 'ਚ ਹੀ ਹੋਈ ਹੈ।
ਹੂੰ ਆਪ ਉਹਨਾਂ ਨੂੰ ਤਾਂ ਪਤਾ ਹੀ ਆ ਸਾਰਾ, ਭਾਵੇਂ ਆਪਣੀ ਉਮਰ ਛੋਟੀ ਆਪਾਂ ਨੂੰ ਨਹੀਂ ਪਤਾ, ਪਰ ਉਹਨਾਂ ਨੂੰ ਤਾਂ ਪਤਾ, ਜਿਨ੍ਹਾਂ ਨੇ ਸਵਾਲ ਚੁੱਕੇ ਉਹਨਾਂ ਨੂੰ ਪਤਾ, ਉਹ ਚੁੱਕ ਰਹੇ ਸਵਾਲ ਫਿਰ ਇਦਾਂ ਸਾਡੇ ਤੇ ਵੀ ਕਈ ਸਵਾਲ ਉੱਠਦੇ ਆ।
ਬਿਲਕੁਲ, ਬਿਲਕੁਲ ਜੀ, ਬਿਲਕੁਲ, ਜੀ। ਇਹ ਖਿੱਲੀ ਨਹੀਂ ਉੱਡ ਰਹੀ ਆਗੂਆਂ ਦੀ ਆਪਾਂ ਗੱਲ ਕਰੀਏ ਕਿ ਟਕਸਾਲ ਮੁਖੀ ਨੇ ਜਾਂ ਅਕਾਲ ਤਖਤ ਦੇ ਜਥੇਦਾਰ ਨੇ, ਇਹ ਇਹਨਾਂ ਨੇ ਨਿੱਕੇ ਨਿੱਕੇ ਸਾਡੇ ਫੈਸਲੇ ਕਰਾਉਣੇ, ਇਹ ਆਪਸ ਵਿੱਚ ਸ਼ਬਦੀ ਜੰਗ ਛੇੜੀ ਬੈਠੇ ਨੇ, ਹਾਂ,
ਆਪਸੀ ਆਪਸੀ ਲੜ ਪਏ। ਤੇ ਜਦੋਂ ਇਦਾਂ ਕਰਨਗੇ ਤੇ ਇਦਾਂ ਇੱਕ ਇੱਕ ਕਰਕੇ ਕਈਆਂ ਦੇ ਪਾਜ ਉਧੜਨੇ, ਫਿਰ ਕਿਸੇ ਨੇ ਇੱਧਰ ਹੋ ਜਾਣਾ, ਕਿਸੇ ਨੇ ਉੱਧਰ ਹੋ ਜਾਣਾ, ਤੇ ਸਿੱਖਾਂ ਦਾ ਮਜ਼ਾਕ ਬਣ ਕੇ ਰਹਿ ਜਾਣਾ,
ਹੂੰ ਮਜ਼ਾਕ ਬਣ ਕੇ ਰਹਿ ਜਾਣਾ,
ਤੇ ਦੁਬਿਧਾ 'ਚ ਪੈ ਜਾਣੀ ਗੁਰੂ ਕੀ ਸੰਗਤ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਵੀ ਕੀ ਕਿੱਧਰ ਜਾਈਏ, ਕੀ ਕਰੀਏ ਹਨਾ।
ਜੀ, ਬਿਲਕੁਲ।
ਤੇ ਮੈਂ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨਾ, ਉਹ ਜਦੋਂ ਮਿਲਿਆ ਤੇ ਉਹਨਾਂ ਦੇ ਜਦੋਂ ਵਿਚਾਰ ਸੁਣੇ, ਇਹ ਗੱਲ ਸੱਚ ਮੈਂ ਕਹਿ ਰਿਹਾ, ਅਸੀਂ ਪਹਿਲੇ ਜਥੇਦਾਰਾਂ ਨੂੰ ਮਿਲਣ ਜਾਂਦੇ ਹੁੰਦੇ ਸੀ ਤੇ ਸਾਨੂੰ ਬਹਾ ਲੈਣਾ, ਬਹਾ ਕੇ ਤੇ ਇੱਕ ਵਾਰੀ ਸਾਡੇ ਹੁਣ ਨਾ ਕੀ ਲੈਣਾ, ਦੋ ਕੁ ਮਿੰਟ ਲਾ ਕੇ ਬੈਠਾ ਤੇ ਮੁੜ ਕੇ ਉੱਠ ਕੇ ਚਲੇ ਗਿਆ।
ਹੂੰ ਹੂੰ ਹੂੰ
ਸਾਡੇ ਮਨ 'ਚ ਬੜਾ ਆਇਆ ਵੀ ਵਿਸਾਖੀ ਵਾਲਾ ਦਿਨ ਹੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਗਏ,
ਜੀ, ਹੂੰ
ਇਹਨਾਂ ਕੋਈ ਸਮਝਿਆ ਹੀ ਨਹੀਂ।
ਹੂੰ
ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ, ਭਾਵੇਂ ਲੋਕ ਕਹਿਣ ਕਿ ਉਹਨੂੰ ਲੋੜ ਹੈ ਤਾਂ ਤੁਹਾਨੂੰ ਮਿਲੇ, ਭਾਵੇਂ ਲੋੜ ਹੋਵੇ ਨਾ ਹੋਵੇ, ਪਰ ਉਹ ਜੇ ਉਹਨੇ ਕਿਹਾ ਵੀ ਮੈਂ ਗਰੀਬਾਂ ਦੇ ਘਰਾਂ 'ਚ ਇਹ ਆਵਾਜ਼ ਨੂੰ ਉਠਾਊਂਗਾ, ਤੇ ਉਹਨੇ ਉਠਾਈ ਹੈ।
ਹੂੰ ਹੂੰ ਬਿਲਕੁਲ ਜੀ, ਹੂੰ ਹੂੰ
ਉਹ ਜਾ ਰਿਹਾ, ਤੇ ਉਹ ਜਿੱਥੇ ਜਿੱਥੇ ਜਾਂਦਾ, ਜਿੱਥੇ ਵੀ ਅਸੀਂ ਉਹਨੂੰ ਕਹਿੰਦੇ ਆ, ਹੋਰ ਵੀ ਜਥੇਬੰਦੀਆਂ, ਗਰੀਬ ਭਾਈਚਾਰਾ, ਜਿੱਥੇ ਵੀ ਉਹਨੂੰ ਸਾਦਾ ਉਹ ਜਾਂਦਾ, ਤੇ ਭਾਈਚਾਰੇ ਵਿੱਚ ਇੱਕ ਬੜੀ ਖੁਸ਼ੀ ਦੀ ਲਹਿਰ ਲਹਿਰ ਆ।
ਹੂੰ
ਇਹ ਸਾਡੇ 'ਚ ਵੀ ਬਹਿਣ ਵਾਲਾ ਤਾਂ ਕੋਈ ਹੈ
ਨਹੀਂ। ਜਿਹੜੇ ਅੱਜ ਵਿਰੋਧ ਕਰ ਰਹੇ ਨੇ ਬਾਬਾ ਜੀ, ਉਹ ਪਹਿਲੇ ਜਥੇਦਾਰਾਂ ਦੀ ਚੋਣ ਬੜੀ ਵਧੀਆ ਹੋਈ ਹੈ, ਉਹਨਾਂ ਦੀ ਵੀ ਇਤਰੇ ਹੁੰਦੀ ਰਹੀ, ਉਹ ਵੀ ਵੱਡਾ ਇੱਕੋ ਪਰਿਵਾਰ ਹੀ ਚੋਣ ਕਰਦਾ ਰਿਹਾ। ਆਪਾਂ ਵੇਖਦੇ ਭਾਵੇਂ ਐਸਜੀਪੀਸੀ ਦੇ ਪ੍ਰਧਾਨ, ਅੱਜ ਬੀਬੀ ਜਗੀਰ ਕੌਰ ਆਪ ਕਹਿੰਦੀ ਹੈ ਲਿਫਾਫੇ ਚੋਂ ਨਿਕਲਦੇ ਨੇ,
ਇਦਾਂ ਇਦਾਂ ਕਹਿ ਰਹੇ, ਉਹ ਉਹ ਆਪ ਮੰਨਿਆ ਉਹਨਾਂ ਨੇ।
ਹਾਂ, ਤੇ ਪਹਿਲਾਂ ਜਿਹੜੀ ਚੋਣ ਹੁੰਦੀ ਰਹੀ ਬੜੀ ਵਧੀਆ ਹੁੰਦੀ ਰਹੀ, ਹੁਣ ਇਸ ਚੋਣ ਤੇ ਆਪਾਂ ਸਵਾਲ ਉਠਾ ਰਹੇ ਹਾਂ।
ਬਸ ਇਹੀ ਗੱਲਾਂ ਕਿ ਉਹ ਮੇਰੀ ਨਹੀਂ ਚੱਲੀ, ਉਹਦੀ ਨਹੀਂ ਚੱਲੀ। ਪਹਿਲਾਂ ਉਹ ਜੋ ਹੁਕਮ ਆਇਆ ਨਾ ਸੱਤ ਵਜੇ ਨਹੀਂ, ਅਸੀਂ ਜਾ ਕੇ ਪੱਗਾਂ ਵੀ ਉਹਨਾਂ ਦੇ ਕਹਿਣ ਤੇ ਖੜਦੇ ਰਹੇ, ਜਾਂਦੇ ਵੀ ਉਹਨਾਂ ਦੇ ਕਹਿਣ ਤੇ ਰਹੇ, ਕਿਸੇ ਦੇ ਵਰਖਲਾਫੀ ਵੀ ਉਹਨਾਂ ਦੇ ਕਹਿਣ ਤੇ ਕਰਦੇ ਰਹੇ, ਹਨਾ, ਸਭ ਕੁਝ ਉਹਨਾਂ ਦੇ ਕਹਿਣ ਤੇ ਕਰਦੇ ਰਹੇ।
ਹਾਂ, ਹੂੰ
ਤੇ ਜੇ ਅੱਜ ਉਹ ਪਰਿਵਾਰ ਆ, ਭਾਵੇਂ ਪਰਿਵਾਰ ਨੇ ਬਣਾਇਆ, ਅੱਜ ਉਹਨੇ ਪਹਿਲਾਂ ਵੀ ਉਹੀ ਕਰਦੇ ਤੇ ਅੱਜ ਵੀ ਉਹਨਾਂ ਨੇ ਕੀਤੀ, ਇਹ 'ਚ ਕੋਈ ਦੋ ਰਾਏ ਤਾਂ ਹੈ ਹੀ ਨਹੀਂ।
ਜਨਰਲ ਸ਼ਬੇਗ ਸਿੰਘ ਦੇ ਭਰਾਤਾਂ ਨੇ ਸਵਾਲ ਉਠਾਇਆ, ਕਹਿੰਦੇ ਮਰਿਆਦਾ ਦੀ ਗੱਲ ਕਰਦੇ, ਆਪ ਕਿੰਨੀ ਕੁ ਮਰਿਆਦਾ ਦੇ ਵਿੱਚ ਨੇ? ਇਹ ਭਾਜਪਾ ਦੇ ਜਾ ਕੇ ਗੋਡੀ ਪੈਂਦੇ ਨੇ, ਇਹ ਜਿਹੜੇ ਨੇ ਮਰਿਆਦਾ ਦੀ ਗੱਲ ਕਰਦੇ, ਕੁੰਭ ਤੇ ਇਸ਼ਨਾਨ ਕਰਦੇ ਨੇ, ਹਵਨ ਕਰਦੇ ਨੇ, ਕਹਿੰਦੇ ਗੁਰਮਤਿ ਦੇ ਵਿੱਚ ਇਹ ਚੀਜ਼ ਹੈ ਨਹੀਂਗੀ। ਇਹ ਉਹਨਾਂ ਨੇ ਸਵਾਲ ਇਹਨਾਂ ਦੇ ਸਾਹਮਣੇ ਖੜੇ ਕੀਤੇ, ਇਸ ਸਵਾਲਾਂ ਨੂੰ ਕਿਵੇਂ ਵੇਖਦੇ ਜੀ?
ਫਿਰ ਉਹ ਦੇਣ ਜਵਾਬ।
ਹੂੰ
ਜੇ ਉਹਨਾਂ ਨੇ ਸਵਾਲ ਕੀਤੇ ਆ ਤਾਂ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣ, ਜੇ ਹੈਗੇ ਆ ਤੇ ਫਿਰ ਇਹਨਾਂ ਕੋਲ ਜਵਾਬ, ਹਨਾ।
ਹੂੰ ਬਿਲਕੁਲ ਜੀ।
ਉਹ ਜੇ ਕੋਈ ਸਵਾਲ ਕਰਦਾ ਤਾਂ ਉਹਦਾ ਜਵਾਬ ਦੇਣ, ਤੇ ਦੇਣਾ ਚਾਹੀਦਾ ਉਹਨਾਂ ਨੂੰ ਸਵਾਲ ਦਾ ਜਵਾਬ।
ਬਿਲਕੁਲ ਜੀ, ਹੂੰ ਤੁਸੀਂ ਮਤਲਬ ਕਿਹਦੇ ਨਾਲ ਹੋ, ਮਤਲਬ ਤੁਸੀਂ ਵਿਰੋਧ ਚੋਂ ਵੀ ਉੱਥੇ ਸੰਦੇਸ਼ ਦੇਣ ਕਿ ਤੁਸੀਂ ਆਨੇ ਵੀ ਚਲੋ ਕੌਮ ਨੂੰ ਕੋਈ ਨਾ ਕੋਈ ਸੰਦੇਸ਼ ਜਾਵੇ ਵੀ ਇਸ ਵਾਰ ਉਹ ਨਾ ਹੋਵੇ ਇੱਕ ਇਤਿਹਾਸ ਦੇ ਵਿੱਚ ਨਵੀਂ ਚੀਜ਼ ਹੋਵੇ ਵੀ ਇਸ ਵਾਰ ਸੰਦੇਸ਼ ਦਿੱਤਾ ਹੀ ਨਹੀਂ ਗਿਆ।
ਰੰਗਰੇਟੇ ਸਿੱਖ ਪਹਿਲਾਂ ਵੀ ਅਕਾਲ ਤਖਤ ਸਾਹਿਬ ਨਾਲ ਹੀ, ਅੱਜ ਵੀ ਅਕਾਲ ਤਖਤ ਸਾਹਿਬ ਨਾਲ ਆ।
ਹਾਂਜੀ। ਹੂੰ ਓਕੇ।
ਸਾਨੂੰ ਜਥੇਬੰਦੀ ਇਹਨਾਂ ਨੇ ਪ੍ਰਵਾਨ ਨਹੀਂ ਕੀਤਾ ਜੀ, ਸੱਚੀ ਗੱਲ ਆ।
ਅੱਛਾ।
ਇਹ ਜਿਹੜੀਆਂ ਜਥੇਬੰਦੀਆਂ ਭਾਵੇਂ ਟਕਸਾਲ ਦੇ ਵਿੱਚ ਦੋ ਬਾਟੇ ਨਹੀਂ ਹੁੰਦੇ, ਇਹ ਗੱਲ ਮੈਂ ਜਿਹੜੀ ਗੱਲ ਸੱਚੀ ਉਹ ਸੱਚੀ ਹੈ, ਟਕਸਾਲ ਦੇ ਵਿੱਚ ਦੋ ਬਾਟੇ ਨਹੀਂ ਹੁੰਦੇ।
ਬਿਲਕੁਲ ਜੀ, ਬਿਲਕੁਲ ਜੀ, ਗੁਰੂ ਸਾਹਿਬ ਨੇ ਇੱਕ ਰੱਖਿਆ ਤੇ ਇਹ ਦੋ ਕਰਨ ਵਾਲੇ ਕੌਣ ਨੇ?
ਹਾਂ, ਟਕਸਾਲ ਦੇ ਵਿੱਚ ਦੋ ਬਾਟੇ ਨਹੀਂ ਹੁੰਦੇ, ਦੂਜੀਆਂ ਜਥੇਬੰਦੀਆਂ ਦੋ ਬਾਟੇ ਕਰਦੀਆਂ।
ਹੂੰ ਹੂੰ
ਇਹਨਾਂ ਜਥੇਬੰਦੀਆਂ ਨੇ ਸਾਨੂੰ ਗੁਰੂ ਸਾਹਿਬ ਨੇ ਪ੍ਰਵਾਨ ਕੀਤਾ ਰੰਗਰੇਟੇ ਸਿੱਖਾਂ ਨੂੰ, ਦੋ ਗੱਲ ਨਾਲ ਆਇਆ।
ਬਿਲਕੁਲ ਜੀ, ਗੱਲ ਨਾਲ ਲਾਇਆ ਜੀ, ਰੰਗਰੇਟਾ ਗੁਰੂ ਕਾ ਬੇਟਾ ਕਿਹਾ।
ਦੋ ਦੋ ਵਾਰੀ ਮੁੱਖ ਵਾਕ ਪਾਤਸ਼ਾਹ ਨੇ ਆਪਣੇ ਜ਼ੁਬਾਨੋਂ ਕਿਹਾ, ਇੱਕ ਵਾਰੀ ਸ਼੍ਰੀ ਕੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਅਨੰਦਪੁਰ ਸਾਹਿਬ ਰੰਗਰੇਟੇ ਗੁਰੂ ਕੇ ਬੇਟੇ, ਇੱਕ ਵਾਰੀ ਸ਼੍ਰੀ ਦਮਦਮਾ ਸਾਹਿਬ ਤੁਮ ਰੰਗਰੇਟੇ ਗੁਰ ਕੇ ਬੇਟੇ ਰਹੋ ਪੰਥ ਕੇ ਸੰਗ ਸਮੇਟੇ, ਦੋ ਵਾਰੀ ਹਨਾ ਕਲਗੀ ਦਿੱਤੀ।
ਹਾਂ, ਕੀ ਬਾਤ, ਬਿਲਕੁਲ ਬਿਲਕੁਲ ਕਲਗੀ ਦਿੱਤੀ। ਹੂੰ
ਨਿਜ ਕਲਗੀ ਸਿਰ ਦੇਈ ਸਜਾਏ, ਜੀਵਨ ਸਿੰਘ ਕੋ ਬੁਰਜ ਉਠਾਏ, ਦਈ ਪੁਸ਼ਾਕ ਆਪਣੀ ਪਹਿਰਾਏ, ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ ਹਨਾ।
ਹੂੰ ਕੀ ਬਾਤ ਹੈ। ਹੂੰ
ਸਾਨੂੰ ਅਸੀਂ ਅਕਾਲ ਤਖਤ ਸਾਹਿਬ ਨਾਲ ਬਾਬਾ ਵੀਰ ਸਿੰਘ ਧੀਰ ਸਿੰਘ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਵੀ ਚਿੱਠੀ ਅਕਾਲ ਤਖਤ ਸਾਹਿਬ ਤੋਂ ਆਈ ਆ, ਉਹਨਾਂ ਨਹੀਂ ਵੇਖਿਆ ਵੀ ਕੌਣ ਚਿੱਠੀ ਭੇਜ ਰਿਹਾ ਕੌਣ ਨਹੀਂ, ਉਹਨਾਂ ਨੂੰ ਉੱਥੇ ਧੋਖੇ ਨਾਲ ਸ਼ਹੀਦ ਕੀਤਾ ਗਿਆ ਤੇ ਇਹਨਾਂ ਜਥੇਬੰਦੀਆਂ ਦੇ ਵਿੱਚੋਂ ਇਹਨਾਂ ਦੇ ਵੱਡੇ ਪੁਰਖਾਂ ਨੇ ਪੁਰਖਿਆਂ ਨੇ ਸ਼ਹੀਦ ਕੀਤਾ।
ਹੂੰ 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 ਜੀ।
ਪਰ ਅਸੀਂ ਅੱਜ ਵੀ ਅਕਾਲ ਤਖਤ ਸਾਹਿਬ ਤੇ ਜਾਵਾਂਗੇ, ਅਕਾਲ ਤਖਤ ਸਾਹਿਬ ਦਾ ਜੋ ਸੰਦੇਸ਼ ਹੈ ਉਹਨੂੰ ਅਸੀਂ ਮੰਨਾਂਗੇ, ਉਹਨੂੰ ਸੁਣਾਂਗੇ, ਉਹ ਤੇ ਅਮਲ ਕਰਾਂਗੇ।
ਹੂੰ ਹੂੰ ਕੀ ਬਾਤ, ਹੂੰ
ਅਕਾਲ ਤਖਤ ਸਾਹਿਬ ਤੋਂ ਲੱਗਦਾ ਕੋਈ ਵੀ ਸੰਦੇਸ਼ ਦੇਵੇ, ਨਾ ਹੀ ਉਹਨੂੰ ਮੰਨਣਾ, ਨਾ ਹੀ ਉਹਦੇ ਹੱਕ 'ਚ ਆ ਤੇ ਨਾ ਹੀ ਕਿਸੇ ਦਾ ਸੁਣਨਾ।
ਹੂੰ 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 ਜੀ।
ਜਿਹੜਾ ਅਕਾਲ ਤਖਤ ਸਾਹਿਬ ਉੱਥੇ ਕੋਈ ਵੀ ਆ, ਮੈਂ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੇ ਇਕੱਲੇ ਦੀ ਗੱਲ ਨਹੀਂ ਕਰਦਾ।
ਹੂੰ
ਹਾਂ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅੱਜ ਲਾ ਕੇ ਹੋਰ ਕੋਈ ਬਹਾ ਦੇਣ, ਇਹ ਉਹਨਾਂ ਦਾ ਵੀ ਵਿਰੋਧ ਕਰਨ, ਅਸੀਂ ਉਹਦੇ ਨਾਲ ਵੀ ਖਲੋਤੇ ਹਾਂ।
ਹੂੰ ਹੂੰ ਹੂੰ
ਤੇ ਜੇ ਜੇ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਆ ਤਾਂ ਅਸੀਂ ਉਹਦੇ ਨਾਲ ਖਲੋਤੇ ਹਾਂ, ਅਸੀਂ ਪੰਥ ਨਾਲ ਖਲੋਤੇ ਹਾਂ ਜੀ, ਅਸੀਂ ਜਥੇਬੰਦੀਆਂ ਨਾਲ ਨਹੀਂ।
ਹੂੰ ਬਿਲਕੁਲ ਜੀ, ਚਲੋ ਬਿਲਕੁਲ ਜੀ। ਬਾਬਾ ਜੀ ਬੜੀ ਸੋਹਣੀ ਗੱਲ ਕੀਤੀ ਵੀ ਅਸੀਂ ਅਕਾਲ ਤਖਤ ਦੇ ਨਾਲ ਆ, ਵੀ ਅੱਜ ਉਹਨਾਂ ਦੀ ਥਾਂ ਤੇ ਕੋਈ ਵੀ ਹੋਏਗਾ ਅਸੀਂ ਉਹਦੇ ਨਾਲ ਆ। ਹਾਲਾਂਕਿ ਠੀਕ ਹੈ, ਪਿਛਲੇ ਦਿਨਾਂ ਚੋਣ ਗਲਤ ਹੋਈ, ਰਾਤ ਦੇ ਹਨੇਰੇ 'ਚ ਹੋਈ, ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ, ਪਰ ਜਿਵੇਂ ਅੱਜ ਇਹਨਾਂ ਨੇ ਗੱਲ ਕੀਤੀ ਵੀ ਅੱਜ ਕਾਰਜਕਾਰੀ ਜਥੇਦਾਰ ਉਹੋ ਹੀ ਨੇ। ਠੀਕ ਹੈ, ਸਰਬੱਤ ਖਾਲਸੇ ਦੇ ਵਿੱਚ ਅਸੀਂ ਹਵਾਰਾ ਜੀ ਨੂੰ ਜਥੇਦਾਰ ਬਣਾਇਆ, ਪਰ ਅੱਜ ਉਹ ਜੇਲ੍ਹ ਦੇ ਵਿੱਚ ਨੇ। ਅੱਜ ਅਕਾਲ ਤਖਤ ਦੇ ਜਿਹੜੇ ਕਾਰਜਕਾਰੀ ਨੇ, ਜੋ ਕੰਮ ਨੇ, ਜੋ ਕਿਸੇ ਨੇ ਮੁਸ਼ਕਲਾਂ ਆਪਣੀਆਂ ਪੰਥਕ ਮੁਸ਼ਕਲਾਂ ਲੈ ਕੇ ਆਉਣੀਆਂ, ਉਹ ਜਥੇਦਾਰ ਕੋਲ ਲੈ ਕੇ ਆਉਣੀਆਂ।
ਹੂੰ
ਪਰ ਬੜੇ ਲੰਮੇ ਸਮੇਂ ਤੋਂ ਆਪਾਂ ਵੇਖਦੇ ਹਾਂ ਇਤਿਹਾਸ ਦੇ ਵਿੱਚ ਇਹ ਸੰਦੇਸ਼ ਦਿੰਦੇ ਆ ਰਹੇ ਨੇ ਸਾਡੇ ਸਿੰਘ ਸਾਹਿਬ। ਭਾਵੇਂ ਦੀਵਾਲੀ ਤੇ ਸੰਦੇਸ਼ ਦਿੱਤੇ ਜਾਂਦੇ ਸੀ, ਪਹਿਲਾਂ ਲੋਕ ਪੁਰਾਣੇ ਬਜ਼ੁਰਗ ਜਿਹੜੇ ਦੀਵਾਲੀ ਤੇ ਹਮੇਸ਼ਾ ਜਾਂਦੇ ਹੁੰਦੇ ਸੀ, ਕਹਿੰਦੇ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਕਿ ਦੀਵਾਲੀ ਵਾਲੇ ਦਿਨ ਕੌਮ ਦੇ ਨਾਂ ਤੇ ਸੰਦੇਸ਼ ਦਿੰਦਾ ਸੀ ਅਕਾਲ ਤਖਤ ਦਾ ਜਥੇਦਾਰ। ਉਦੋਂ ਆ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ ਹੈ, ਉਦੋਂ ਜਿਹੜਾ ਕੋਈ ਪਿੰਡ ਦਾ ਇੱਕ ਵਿਅਕਤੀ ਆਉਂਦਾ ਸੀ, ਉਹ ਕਹਿੰਦਾ ਵੀ ਅਕਾਲ ਤਖਤ ਤੋਂ ਆਹ ਸੰਦੇਸ਼ ਹੈ, ਸਾਰੇ ਪਿੰਡ ਦੇ ਵਿੱਚ ਦੱਸਿਆ ਜਾਂਦਾ ਸੀ।
ਪਰ ਅੱਜ ਚਲੋ ਸੋਸ਼ਲ ਮੀਡੀਆ ਦੇ ਜ਼ਰੀਏ ਅੱਜ ਸੰਦੇਸ਼ ਘਰ ਘਰ ਪਹੁੰਚ ਜਾਂਦਾ, ਪਰ ਹਮੇਸ਼ਾ ਸੰਦੇਸ਼ ਦਿੱਤੇ ਜਾਂਦੇ ਨੇ। ਪਰ ਰੰਗਰੇਟਾ ਫੌਜਾਂ ਨੇ ਕਹਿ ਦਿੱਤਾ ਹੈ, ਕਹਿੰਦੇ ਵੀ ਅਸੀਂ ਤੇ ਹਮੇਸ਼ਾ ਅਕਾਲ ਤਖਤ ਨੂੰ ਸਮਰਪਿਤ ਹਾਂ, ਭਾਵੇਂ ਅੱਜ ਗੜਗੱਜ ਜੀ ਨੇ ਗੜਗੱਜ ਦੀ ਥਾਂ ਤੇ ਕੋਈ ਵੀ ਹੋਏਗਾ, ਜਿਹੜਾ ਕਾਰਜਕਾਰੀ ਜਥੇਦਾਰ ਜਿਹੜਾ ਤਖਤਾਂ ਦੀ ਸੇਵਾ ਸੰਭਾਲ ਕਰੇਗਾ, ਜੋ ਉਹਦਾ ਸੰਦੇਸ਼ ਹੈ ਅਸੀਂ ਉਹਨੂੰ ਮੰਨਾਂਗੇ, ਦੂਜੇ ਤੀਜੇ ਦਾ ਸੰਦੇਸ਼ ਮੰਨਾਂਗੇ ਨਹੀਂ। ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਇਹ ਬੇਨਤੀ ਹੈ ਵੀ ਨਾ ਕੋਈ ਇਹੋ ਜਿਹਾ ਖਲਲ ਪਾਇਆ ਜਾਵੇ, ਇਹ ਲੋਕਾਂ 'ਚ ਤਮਾਸ਼ਾ, ਦੁਨੀਆ 'ਚ ਤਮਾਸ਼ਾ ਨਾ ਬਣਾਇਆ ਜਾਵੇ, ਕਿਉਂਕਿ ਸਿੱਖਾਂ ਦੀ ਇੱਕ ਪਹਿਚਾਣ ਹੈ ਵੀ ਆਪਾਂ ਲੰਗਰਾਂ ਕਰਕੇ, ਸੇਵਾ ਕਰਕੇ ਜੋ ਸਾਨੂੰ ਗੁਰੂ ਨੇ ਸੰਦੇਸ਼ ਦਿੱਤਾ ਹੈ, ਜੋ ਸਿਧਾਂਤ ਦਿੱਤਾ ਹੈ, ਤੇ ਜੇ ਆਪਾਂ ਲੜਾਈ ਝਗੜੇ ਦੇ ਵਿੱਚ ਹੀ ਪੈ ਗਏ ਔਰ ਆਪਸ 'ਚ ਇੱਕ ਦੂਜੇ ਪੱਗਾਂ ਲਾਹੁਣ ਲੱਗ ਪਏ, ਤੇ ਫਿਰ ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਸਿੱਖ ਨੂੰ ਸਿੱਖ ਨਾ ਮਾਰੇ ਤੇ ਕੌਮ ਕਦੇ ਨਾ ਹਾਰੇ। ਅਸੀਂ ਆਪਸ 'ਚ ਇੱਕ ਦੂਜੇ ਨਾਲ ਲੜ ਲੜ ਕੇ ਖਹਿ ਖਹਿ ਮਰ ਰਹੇ ਹਾਂ। ਸਾਡੇ ਬੜੇ ਮਸਲੇ ਹੋਰ ਨੇ, ਨਿੱਕੇ ਨਿੱਕੇ ਮਸਲਿਆਂ ਦੇ ਵਿੱਚ ਉਲਝੀਏ ਨਾ। ਸੋ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਬੇਨਤੀ, ਤੁਸੀਂ ਆਪੋ ਆਪਣੇ ਪੜਾਅ ਤੇ ਜਿਹੜੀ ਜਥੇਬੰਦੀ ਚਲਾ ਰਹੇ ਤੁਸੀਂ ਉੱਥੇ ਕੌਮ ਦੇ ਨਾਲ ਸੰਦੇਸ਼ ਦੇ ਦਿਓ, ਤੁਸੀਂ ਕਿਸੇ ਦੇ ਸੰਦੇਸ਼ ਦਾ ਵਿਰੋਧ ਨਾ ਕਰੋ, ਉੱਥੇ ਲੜਾਈ ਝਗੜੇ ਦੀ ਸੰਭਾਵਨਾ ਹੋ ਸਕਦੀ ਹੈ, ਇਹਦੇ ਨਾਲ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਔਰ ਇਹ ਮੈਸੇਜ ਦੁਨੀਆ ਦੇ ਵਿੱਚ ਬੜਾ ਗਲਤ ਜਾਏਗਾ। ਸੋ ਬਾਬਾ ਜੀ ਨੇ ਵਿਚਾਰ ਕੀਤੀ ਹੈ, ਥੋੜੇ ਸਮੇਂ ਦੇ ਵਿੱਚ ਬੜੀਆਂ ਉਹਨਾਂ ਕੀਮਤੀ ਵਿਚਾਰਾਂ ਦਿੱਤੀਆਂ ਔਰ ਅਖੀਰ ਦੇ ਵਿੱਚ ਉਹਨਾਂ ਤੱਤ ਇਹ ਕੱਢਿਆ ਵੀ ਇਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਇਸ ਵਾਰ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਸਾਥ ਦਿਆਂਗੇ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਕੋਈ ਇਹੋ ਜਿਹਾ, ਜਿਵੇਂ ਤੁਸੀਂ ਅੱਜ ਵੀ ਅਖਬਾਰ ਦੇ ਵਿੱਚ ਆਇਆ, ਕੱਲ ਪਰਸੋਂ ਦੇ ਬਿਆਨ ਆ ਰਹੇ ਵੀ ਅਸੀਂ ਵਿਰੋਧ ਕਰਾਂਗੇ, ਲੜਾਈ ਝਗੜੇ ਸੰਭਾਵਨਾ ਹੈ। ਸੋ ਸਰਕਾਰ ਨੂੰ ਵੀ ਬੇਨਤੀ, ਹੋਰ ਵੀ ਜਿਹੜੀਆਂ ਸੁਹਿਰਦ ਜਥੇਬੰਦੀਆਂ ਨੇ, ਜਿਹੜੀਆਂ ਸਾਰਿਆਂ ਨਾਲ ਮਿਲਵਰਤਨ ਰੱਖਦੀਆਂ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਥੋੜਾ ਜਿਹਾ ਰੋਕਿਆ ਜਾਵੇ। ਸੋ ਆਉਣ ਵਾਲੇ ਸਮੇਂ 'ਚ ਤੁਸੀਂ ਸਾਰੀਆਂ ਜਥੇਬੰਦੀਆਂ ਰਲ ਕੇ ਨਵੇਂ ਜਥੇਦਾਰ ਦੀ ਚੋਣ ਕਰ ਲਓ, ਪਰ ਇਸ ਵਾਰ ਕੋਈ ਉੱਥੇ ਖਲਲ ਨਾ ਪਾਇਆ ਜਾਵੇ। ਹੱਥ ਜੋੜ ਕੇ ਬੇਨਤੀ ਹੈ। ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨੂੰ ਬਹੁਤ ਜਲਦੀ ਆਪਦੇ ਰੂਬਰੂ ਹੋਣੇ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।